ਸਤਿ ਸ਼੍ਰੀ ਅਕਾਲ ਦੋਸਤੋ, Our T V ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਅੱਜ ਪ- ਪੂਰੇ ਭਾਰਤ ਦੇ ਵਿੱਚ ਜਿਹੜਾ ਅ, ਦਲਿਤ ਸਮਾਜ ਦੇ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀਗਾ, ਪੰਜਾਬ ਦੇ ਵਿੱਚ ਵੀ ਤੁਸੀਂ ਉਹਦਾ ਅਸਰ ਜਿਹੜਾ ਦੇਖ ਸਕਦੇ ਹੋ। ਇਹ ਤੁਸੀਂ ਸਾਹਮਣੇ ਦੇਖ ਰਹੇ ਹੋ ਲਾਂਡਰਾਂ ਰੋਡ ਹੈ ਮੋਹਾਲੀ ਵਾਲਾ। ਦੂਸਰੇ ਪਾਸੇ ਜੇ ਦਿਖਾਈਏ, ਇਹ ਚੰਡੀਗੜ੍ਹ ਹਾਈਵੇ ਆ, ਇਹ ਵੀ ਬਿਲਕੁਲ ਅ, ਅ, ਖਾਲੀ ਹੈ। ਟੋਲ ਪਲਾਜ਼ੇ ਤੇ ਬੰਦ ਕੀਤਾ ਗਿਆ ਹੈ। ਆਕਰਸ਼ਣ ਜਿਹੜਾ ਸੀਗਾ ਇਹਨਾਂ ਵੱਲੋਂ, ਦਲਿਤ ਅ, ਸਮਾਜ ਵੱਲੋਂ ਜਿਹੜਾ ਸੀਗਾ ਕਿ ਕੋਟੇ ਨੂੰ ਲੈ ਕੇ ਕਿ ਉਹਨੂੰ ਬਚਾਇਆ ਜਾਵੇ, ਅ, ਉਹਦੇ ਨਾਲ ਛੇੜਛਾੜ ਛੇੜਖਾਨੀ ਜਿਹੜੀ ਕੀਤੀ ਜਾ ਰਹੀ ਆ ਅ, ਸੁਪਰੀਮ ਕੋਰਟ ਵੱਲੋਂ। ਸੋ ਲੋਕ ਤੁਸੀਂ ਦੇਖ ਸਕਦੇ ਹੋ, ਇਸ ਦਾ ਅਸਰ ਜਿਹੜਾ ਹੈ ਅ, ਪੂਰੇ ਭਾਰਤ ਦੇ ਵਿੱਚ, ਅ, ਭਾਰਤ ਦੇ ਨਾਲ ਨਾਲ ਪੰਜਾਬ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ। ਅ, ਲੋਕ ਜਿਹੜੇ ਸੜਕਾਂ ਦੇ ਉੱਤੇ ਅ, ਬਿਲਕੁਲ ਹੀ ਜਿਹੜਾ ਟ੍ਰੈਫਿਕ ਜਾਮ ਹੋਇਆ ਪਿਆ ਹੈ। ਕੁਝ ਕੰਮਕਾਰ ਵਾਲੇ, ਸਕੂਲ ਵਾਲੇ, ਕਾਲਜ ਵਾਲੇ ਸਭ ਇਹਨਾਂ ਅ, ਰੋਡ ਜਾਮ ਦੇ ਵਿੱਚ ਜਿਹੜੇ ਫਸੇ ਹੋਏ ਨੇ। ਸੋ ਤੁਸੀਂ ਵੀ ਕਿੱਥੇ ਕਿੱਥੇ ਤੁਹਾਡੇ ਤੁਹਾਡੇ ਏਰੀਏ ਦੇ ਵਿੱਚ ਕਿੱਥੇ ਕਿੱਥੇ ਕੀ ਕੀ ਮਾਹੌਲ ਹੈ, ਤੁਸੀਂ ਦੱਸ ਸਕਦੇ ਹੋ। ਜਾਮ ਹੋ ਗਿਆ।
ਜਾਮ ਹੋਇਆ।